ਮਦਦ ਕਰ ਦਿਓ ਡਿਸਟ੍ਰਿਕਟ ਦੇ ਸ਼ਹਿਰ ਗੁਰਦੇਵਿਚ ਅਸੀਂ ਐਫਆਰ ਦਰਜ ਕੀਤੀ ਸੀ 288 ਨੰਬਰ ਸਿਟੀ ਟਾਣੇ ਦੇ ਵਿੱਚ ਸਾਡੇ ਸੀਆਈਏ ਚਾਰਜ ਗੁਰਪ੍ਰੀਤ ਔਰ ਉਹਨਾਂ ਦੀ ਟੀਮ ਕੋਲੋਂ ਔਰ ਇਹਦੇ ਵਿੱਚ ਅਸੀਂ ਅਜੇ ਵਾਲਿਆ ਨਾਮ ਦਾ ਇੱਕ ਬੰਦੇ ਨੂੰ ਫੜਿਆ ਸੀਗਾ ਔਰ ਉਹਦੀ ਕੋਲ ਅਪਰੋਕਸੀਮੇਟਲੀ ਜਿਹੜੀ ਖ਼ਬਰ ਹੀ ਹੋਈ ਸੀ ਹਜ਼ਾਰਡਸ ਦੇ ਵਿੱਚ ਗੋਲੀਆਂ ਜਿਹੜੀਆਂ ਆਈਆਂ ਸੀਗੀਆਂ ਤਰੀਬ 20000 ਦੀ ਤਰੀਬ ਗੋਲੀਆਂ ਇੱਕ ਕੈਪਸੂਲ ਉਹਦੇ ਕੋਲ ਮਿਲੇ ਸੀਗੇ ਉਹਦੀ ਫਰਦਰ ਜਿਹੜੀ ਇਨਟੈਰੋਗੇਸ਼ਨ ਦੇ ਵਿੱਚ ਉਹਦੀ ਫਾਰਵਰਡ ਲਿੰਕਸ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ ਬੈਕਵਰਡ ਲਿੰਕ ਦੇ ਵਿੱਚ ਇੰਟਰ ਸਟੇਟ ਹੈਗਾ ਜੱਟਾ ਜਿਹੜਾ ਬੰਦਾ ਸੀ ਇਨੋਮਿਨੇਟ ਕੀਤਾ ਉਹ ਬਾਂਦਰੀ ਤੋਂ ਆ ਮਿਸਟਰ ਯਾਦਵ ਹੀ ਹੈਗੇ ਉੱਤੋਂ ਔਰ ਫਾਰਵਰਡ ਲਿੰਕ ਦੇ ਵਿੱਚੋਂ अवतार हैगा गढ़दीवाल तो करमजीत है इतमाडलटाउन तो, तो चैनदीप रजिंदर चरण ये तीनों ही है टांडे को टोटल असी इक्की हज़ार छे सौ एक कैप्सूल है एक अठाई गोलियां माक है पाँच हज़ार एक हो डिफर गोलियाँ है और दस लाख के करीब जी ड्रग मरीज कुछ अजे तो मिली सी कुछ यदि तो मिली सी, तो सी अपने को जे टांडे वाला ਜੇ 5 ਲੱਖ ਹੁਣਾਂ ਤੋਂ ਡੰਡਿਆ ਨਾ ਤਾਂ 5 ਲੱਖ ਨਹੀਂ ਸੀ ਅਜੇ ਦੇਖੋ ਔਰ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਗoing on ਹੈਗੀ ਆ ਔਰ ਜਿਹੜੇ ਇਹਦੇ ਬਾਰਵਰ ਲਿੰਕs ਹੈਗੇ ਆ ਔਰ ਬੈਕਵਰ ਲਿੰਕs ਹੈਗੇ ਆ ਇਹਨੂੰ ਅਸੀਂ ਲੈਟੇਡ ਤੱਕ ਲੈ ਕੇ ਜਾਵਾਂਗੇ ਤਾਂਕਿ ਜਿਹੜੇ ਇਸ ਨਸ਼ੇ ਦੇ ਨੈਸ਼ਨਲ ਗੈਪਸ ਉੱਤੇ ਗੋਲੀਆਂ ਖਾ ਕੇ ਸਾਡੇ ਨੌਜਵਾਨ ਬਰਬਾਦ ਹੋ ਰਹੇ ਆ ਉਹਨੂੰ ਸੀ ਕਾਟੇ। ਕਹਿੰਦੇ ਆਗਰਿਆੜ ਤੋਂ ਪੇਸਟਰਨ ਟਿਊਬਿੰਗ ਮੰਗਦੇ। ਇਹਨਾਂ ਦਾ ਜਿਹੜੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਕੋਰੀਅਰ ਦੇ ਥਰੂ ਆਪਣਾ ਜਿਹੜਾ ਹੈਗਾ ਅਜੇ ਜਿਹੜੇ ਕੋਰੀਅਰ ਕਰਦਾ ਸੀਗਾ ਉੱਥੋਂ ਆਗਰਿਆੜ ਬੰਦੇ ਨੇ ਇਹਦਾ ਫੋਨ ਤੇ ਲਿੰਕ ਸੀਗਾ ਇੰਟਰਨੈਟ ਕਾਲਿੰਗ ਹੈਗੀਆਂ। ਔਰ ਉਹਦੇ ਦੌਰਾਨ ਹੀ ਉੱਥੋਂ ਪਾਰਸਲ ਕਰਕੇ ਇਹਨੂੰ ਸੈਂਡ ਕਰ ਦਿੰਦਾ ਸੀਗਾ। ਸੀ ਔਰ ਇਥੋਂ ਇਹ ਪਾਰਸਲ ਵਾਲੇ ਨੂੰ ਆਪਣੀ ਰਸੀਦ ਧਰਕੇ ਉਹ ਪਾਰਸਲ ਆਪਣਾ ਲੈ ਲੈਂਦਾ ਸੀ ਜਿਹੜਾ ਕੋਰੀਅਰ ਆਉਂਦਾ ਸੀ ਫਿਰ ਕੀ ਇਹਨਿਕ ਕੋਈ ਗੈਂਗ ਸੀ ਕੀ ਜਾਂ ਕਿੰਨੇ ਕੁ ਇੱਥੇ ਵਿੱਚ ਬੰਦੇ ਦੇਖੋ ਗੈਂਗ ਹੀ ਹੋਗੇ ਨਾ 6 ਤਾਂ ਹੋਗੇ ਸਰ ਹੋਰ ਬੰਦੇ ਸਾਡੇ ਨਾਲ ਨੇ ਹੈਗੇ ਹਾਂ ਇਸ ਤੋਂ ਬਿਨਾਂ ਨੈਟਵਰਕ ਸੀਗਾ ਇਹ ਨਸ਼ੀਲੇ ਕੈਪਸੂਲ ਗੋਲੀਆਂ ਦਾ ਸਰ ਹੋਰ ਕਿੰਨੇ ਕੁ ਜੌਨੇ ਨਾਲ ਹੋਰ ਦੇਖੋ ਹਾਲੇ ਤੱਕ ਜਿਹੜੇ ਸਾਡੇ ਕੋਲ ਆਨ ਰਿਕਾਰਡ ਹੈਗੇ ਮੈਂ ਹਾਲੇ ਉਹਨਾਂ ਦਾ ਨਾਂ ਨਹੀਂ ਲਾਵਾਂਗਾ 2 ਤੋਂ 3 ਬੰਦੇ ਹੈਗੇ ਹੋਰ ਜਿਹੜੇ ਅਸੀਂ ਆਲੇ ਰੌਂਡ ਅਪ ਕਰਨੇ ਹੈ ਜਿਹੜੀਆਂ ਔਰ ਉਹਨਾਂ ਦੀ ਵਰਕਰ ਇਨਵੈਸਟੀਗੇਸ਼ਨ ਚ ਜਿੱਦਾਂ ਸਾਡੇ ਕੋਲ ਐਵਿਡੈਂਸ ਆਈ ਆਲੀ ਹੈ ਕਿਉਂਕਿ ਐਵਿਡੈਂਸ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਐ ਲਿੰਕ ਐਵਿਡੈਂਸ ਲਈ ਔਰ ਤੇਈ ਤਰ੍ਹਾਂ ਦੀਆਂ ਜਨਕਿ ਜਿੱਦਾਂ ਭਾਈ ਜੀ ਨੇ ਗੱਲ ਕੀਤੀ ਹੈ ਔਰ ਵਹਾਂ ਹੈਗੀਆਂ ਐਵਿਡੈਂਸ ਹੋਏਗੀ 100% ਦੇ ਕਰ। ਸਰ ਜੋ ਅਜੇ ਉਹਦੇ ਤੇ ਪਹਿਲੇ ਵੀ ਤੇ ਪਰਚਾ ਹੈ। ਅਜੇ ਤੇ ਪਰਚਾ ਹੈਗਾ ਅ ਕਰਮਜੀਤ ਤੇ ਵੀ ਹੈਗਾ ਰਜਿੰਦਰ ਤੇ ਵੀ ਹੈ। ਸਾਰੇ ਕਾਨੂੰਨ ਦੇ ਮਟੀਰੀਅਲ ਜੁਰੀਏ ਤੋਂ ਇਹ ਥਾਲੋ ਜਿਹੜੀ ਇਹਦੀ ਇਨਟੈਰੋਗੇਸ਼ਨ ਆਈ ਹੈ ਅਪਰੋਕਸੀਮੇਟਲੀ ਇਹ ਹੈ 1.5 ਤੋਂ 2 ਸਾਲ ਤੋਂ ਇਹ ਕੰਮ ਕਰ ਰਿਹਾ ਸਰ ਜਿਹੜੇ ਆਗਰੇ ਤੋਂ ਮੰਗਾ ਰਹੇ ਸੀ ਉੱਥੇ ਵੀ ਕੋਈ ਪਰਚ ਵਗਰਾ ਹੋਵੇਗਾ ਜਿਹੜੇ ਸਪਲਾਈਅਰ ਸਪਲਾਈਰ ਹੈਗਾ ਬਿਲਕੁਲ ਵੀ ਨੋਮੀਨੇਟ ਅਸੀਂ ਕੀਤਾ ਉਹ ਬੈਕਵਰਡ ਤੋਂ ਉਹਦੀ ਐਵਿਡੈਂਸ ਕਲੈਕਟ ਕਰ ਰਹੇ ਹਾਂ ਅਸੀਂ ਜਿਹੜੇ ਅਕਾਊਂਟਸ ਪੈਸੇ ਗਏ ਆ ਕੁਝ ਚਲੋ ਬੈਕਡੀਆਂ ਹੁੰਦੀਆਂ ਕੁਝ ਪ੍ਰੋਬਲਮਸ ਹੁੰਦੀਆਂ ਜਿਹੜੇ ਜਿਹੜੇ ਅਕਾਊਂਟਸ ਦੇ ਪੈਸੇ ਟ੍ਰਾਂਸਫਰ ਕੀਤੇ ਆ ਪਲੱਸ ਕੁਰੀਅਰ ਵਾਲੇ ਵੀ ਕਰਨੇ ਆਲੇ ਹਾਂ ਜੀ ਪੂਰੀ ਰੇਲੇ ਦਾ ਵੀ ਕੁਰੀਅਰ ਵਾਲੇ ਤੋਂ ਪੁੱਛਾਂਗੇ ਵੀ ਬਦੌਂਡ ਐਡਰੈਸ ਤੁਸੀਂ ਕਿਵੇਂ ਬਦੌਂਡ ਆਈਡੀ ਤੁਸੀਂ ਇੱਕ ਬੰਦਾ ਆਉਂਦਾ ਆ ਤੁਹਾਡਾ ਉੱਥੇ ਵੀ ਤਰਹੇ ਇਸ ਤਰ੍ਹਾਂ ਸਪਲਾਈ ਕਰਦੇ ਬਿਲਕੁਲ ਲੋਕਲ ਦੁਕਾਨ ਵਾਲਾ ਕੁੜੇ ਹੈ ਮੈਡੀਕਲ ਸੁਗੜਾ ਹੈ ਇਹ ਜਿਹੜਾ ਟਾਂਡੇ ਵਾਲਾ ਸ਼ੌਕਲ ਕਰੀ ਰੱਖਿਆ ਹੋਇਆ ਇਹਨਾਂ ਨੇ ਗੜਾਉਂ ਬਣਾਇਆ ਹੋਇਆ ਸੀ ਜੇ ਦੀ ਗਾਹਤ ਜਾਂਦਾ ਸੀ ਘਰੋਂ ਨੂੰ ਚੱਕਾਂਦੇ ਉੱਥੇ ਟਾਂਡੇ ਵਾਲੇ ਦੀ ਸਪਲਾਈ ਸੀ ਆਪਕੂ ਪਲਸ ਬੇਦਵਾਲ ਤੱਕ ਔਰ ਇਧਰ ਹੈ ਦਸੂਆ ਮੋਤੀਆਂ ਕੁਝ ਮੇਨ ਸਪਲਾਈਰ ਇਹ ਸੀਗਾ ਮੁੰਡਾ ਜਿਹੜਾ ਕਰਮਜੀਤ ਇੱਥੋਂ ਚੱਕਦਾ ਸੀ ਇਹਦੇ ਮੋਬਲੀ ਤੋਂ ਲੈਂਦਾ ਸੀ ਕਰਮਜੀਤ ਚੱਕ ਕੇ ਇਹਨਾਂ ਨੂੰ ਆਪਣਾ ਸਪਲਾਈ ਦੇਣ ਦਾ ਸੀ ਡਾਂਡੇ ਵਾਲਾ ਡਾਂਡੇ ਵਾਲੇ ਅੱਗੇ ਵਕਤ ਵਕਤ ਤੇ ਕੰਮਾਂ ਤੇ ਸਪਲਾਈ ਕਰਦਾ ਸੀ ਬਿਲਕੁਲ ਠੀਕ ਹੈ